नाम जनाब अली है जी, गांव की करवली, तहसील संगरिया, जिला हनुमानगढ़।
जी।
जी ये धुंध के कारण accident हुआ है और ट्रैक्टर और आपो आप की साइड पे जा रहे थे और धुंध के कारण भिड़ने से तीन तीन साधन भिड़ गए। तीन साधन का कारण के धुंध के कारण और आवाजाही रुकी एक घंटा। उसके बाद जेसीबी के हिसाब से खोला गया। जेसीबी आने से और जैसे हाँ, एक घंटा लग गया जेसीबी आने पे।
जेसीबी की मदद से।
उसके बाद साधनों को साइड पे किया गया।
हम्म, ट्रैक्टर वाले कहाँ के थे?
और ट्रैक्टर वाले ये पंजाब के हैं।
अच्छा, पंजाब।
पंजाब के हैं।
ठीक है।
ये हनुमानगढ़ के हैं, लोकल ही हैं वैसे। ये प- ट्रैक्टर वाले पंजाब के हैं।
अच्छा, पंजाब के हैं।
हाँ।
ठीक है।
ये आपकी मजदूरी करने आते हैं, तूड़ा नीरी का काम है उनका।
हम्म हम्म।
ये अपने जयपुर से आ रहे होगे भाई साहब? हाँ, जयपुर से आ रहे हैं।
ਠੀਕ ਹੈ।
ਨਾ ਪ੍ਰਕਾਸ਼ ਸਿੰਘ ਹੈ ਜੀ।
ਕਿੱਥੇ ਰਹਿੰਦੇ ਸਰ ਤੁਸੀਂ?
ਅਸੀਂ ਵੈਸੇ ਬਗਲਾਂ ਹੀ ਰਹਿੰਦੇ ਤੇ ਗੱਡੀ ਮੰਡੀ ਵੀ ਰਹਿੰਦੇ ਆਪਾਂ।
ਸਰ, ਕਿਸ ਤਰ੍ਹਾਂ ਹੋਇਆ ਹਾਦਸਾ?
ਹਾਦਸਾ ਜੀ ਦੇਖੋ ਧੁੰਦ ਦੇ ਕਾਰਨ ਹੋਇਆ। ਉਹ ਗੱਡੀ ਤੇ ਗੱਡੀ ਜਾ ਰਹੀ ਸੀ ਕੋਈ, ਉਹਨੇ ਥੋੜੇ ਬ੍ਰੇਕ ਦਿੱਤੇ, ਇਹ ਗੱਡੀ ਕੰਟਰੋਲ ਨਹੀਂ ਹੋਈ ਤੋਂ।
ਅੱਛਾ।
ਇਹ ਪਹਿਲਾਂ ਉਹ ਚ ਲੱਗ ਗਈ, ਉਹਦਾ ਗੱਡੀ ਨਿਕਲ ਗਈ, ਉਹਦੀ ਬੈਕ ਸਾਈਡ ਤੇ ਵੱਜੀ ਸੀ ਇਹ।
ਅੱਛਾ।
ਉਸ ਤੋਂ ਬਾਅਦ ਇਹਨੇ ਥੋੜੀ ਇੱਧਰ ਕੱਢੀ, ਇੱਧਰ ਸਾਡੇ ਆ ਕੇ ਲੱਗ ਗਈ ਗੱਡੀ, ਪਿੱਛੋਂ ਆ ਕੇ ਟਰੈਕਟਰ ਲੱਗ ਗਿਆ।
ਹੂੰ। ਕਿੰਨਾ ਕੁ ਨੁਕਸਾਨ ਹੋਇਆ ਸਰ ਗੱਡੀ ਦਾ?
ਨੁਕਸਾਨ ਤਾਂ ਹੈਗਾ ਹੀ, ਖਤਮ ਹੀ ਗੱਡੀ ਦਾ।
ਹੂੰ। ਰੋਡ ਕਿ ਰੋਡ ਬਲੌਕ ਰਹੀ ਹੈ ਕੋਈ ਇਸ ਤਰ੍ਹਾਂ ਤਾਂ ਕੋਈ ਰਿਹਾ ਇੱਥੇ ਜਿਵੇਂ ਰੋਡ ਦੇ ਉੱਤੇ ਜਿਵੇਂ ਹਾਦਸਾ?
ਹਾਂਜੀ, ਰੋਡ ਬਲੌਕ ਹੋ ਗਿਆ ਜੀ ਬਹੁਤ ਜ਼ਿਆਦਾ।
ਹੂੰ।
ਇਹ ਤਾਂ ਦੁਬਾਰਾ ਜੇਸੀਬੀ ਆਈ ਹੈ, ਫਿਰ ਵਾਹਨ ਪਾਸੇ ਕੀਤੇ।
किशोर सिंह एएसआई पुलिस थाना संगरिया से।
ਜੀ।
अभी करीब आधा पौन घंटा पहले जरिए टेलीफोन सूचना मिली थी कि भी यहाँ accident हो गया, जिसकी इतला पर मौके पे आए हैं। यहाँ एक ट्रैक्टर पिकअप और एक कार दुर्घटनाग्रस्त है। ट्रैक्टर चालक हैं विशाल अली पुत्र अल्लाह, ओ सॉरी, विशाल नहीं, चंदन सिंह सन ऑफ बलवंत सिंह, ये ट्रैक्टर के चालक हैं और अराइया वाली पीएस फरीदकोट के रहने वाले हैं। प्रकाश सिंह सन ऑफ शिवराज सिंह निवासी बुगला वाली कार चालक हैं और रियासत अली सन ऑफ अल्लाह दित्ता जाति मुसलमान निवासी किकरवाली ये पिकअप के चालक हैं।
जी।
तो धुंध के कारण तीनों गाड़ियां आपस में भिड़ गई थी और कोई इंजर्ड नहीं है, गाड़ियों को नुकसान हुआ है।
जी। हम्म। तो वाहनों को साइड में करा दिया सर?
हाँ, वाहनों को साइड में कर दिया गया है, आवागमन चालू है।
हम्म।
बाकी आगे जो कानूनी कार्रवाई होगी नियमानुसार करेंगे।
ਠੀਕ।
ਸਿੰਘ ਨਾਮ ਹੈ ਜੀ ਆਪਣਾ।
ਹੂੰ। ਕਿੱਥੋਂ ਦੇ ਵਾਸੀ ਹੋ?
ਰਾ- ਰਾਈਆਂ ਵਾਲਾ ਪਿੰਡ ਹੈ ਜੀ, ਜ਼ਿਲ੍ਹਾ ਫਰੀਦਕੋਟ।
ਹੂੰ।
ਹਾਂਜੀ।
ਕਿਸ ਤਰ੍ਹਾਂ ਮਸਲਾ ਸੀਗਾ ਹਾਦਸਾ ਵਾਲਾ ਜੀ?
ਮਸਲਾ ਧੁੰਦ ਕਾਰਨ ਹੋਇਆ ਜੀ ਇਹ ਸਾਰਾ ਨੁਕਸਾਨ।
ਹੂੰ।
ਤਿੰਨੋਂ ਨੁਕਸਾਨ ਹੋਏ ਆ, ਤਿੰਨਾਂ ਤਿੰਨਾਂ ਟਰੈਕਟਰਾਂ ਦੇ ਨੁਕਸਾਨ ਹੋਏ।
ਹੂੰ। ਕਿੰਨੇ ਸਾਧਨ ਭਿੜੇ ਸੀ ਇੱਥੇ?
ਤਿੰਨ ਸਾਧਨ ਭਿੜੇ ਆ ਜੀ, ਇੱਕ ਬਲੈਰੋ, ਇੱਕ ਗੱਡੀ ਹੈ, ਇੱਕ ਟਰੈਕਟਰ ਹੈ।
ਹੂੰ। ਹੂੰ।
ਤਿੰਨਾਂ ਦਾ ਨੁਕਸਾਨ ਹੋਇਆ ਜੀ।
ਹੂੰ।
ਕੋਈ ਜਾਨ ਮਾਲ ਦਾ ਨੁਕਸਾਨ ਤੋਂ ਬਚਤ ਹੈ ਕੋਈ?
ਜਾਨ ਜਾਨੀ ਮਾਲੀ ਨੁਕਸਾਨ ਤੋਂ ਬਚਤ ਹੈ ਜੀ।
ਹੂੰ।
ਕਿੰਨੀ ਕੁ ਰੋਡ ਬਲੌਕ ਰਹੀ ਹੈ, ਕਿੰਨੀ ਕੁ ਦੇਰ ਬਲੌਕ ਰਹੀ ਹੈ?
ਬਲੌਕ ਰਹੀ ਹੈ ਥੋੜ੍ਹੇ ਟਾਈਮ ਰੋਡ ਬਾਅਦ ਚ।
घंटा तो हो गया ਸੀਗਾ।
ਹਾਂ, ਘੰਟਾ ਕੁ ਰਹੀ ਹੈ ਬਲੌਕ।
ਹੂੰ। ਕੋਈ ਹੋਰ ਦੇ ਵੀ ਯਾਤਰੀ ਫਸੇ ਸੀ ਇਸ ਦੇ ਵਿੱਚ?
ਤੇ ਬੋਰ ਦੇ ਹੁਣ ਵੇਖੋ, ਗੱਡੀਆਂ ਖੋਲ੍ਹੀਆਂ ਬਾਅਦ ਚ,
ਹਾਂ, ਗੱਡੀਆਂ ਸੀਗੀਆਂ।
ਹੋਰ ਦੀਆਂ।
ਧੁੰਦ ਦੇ ਕਾਰਨ ਹੋਇਆ ਜੀ।
ਠੀਕ ਹੈ, ਹਾਦਸਾ ਜੀ।
ਜੀ ਓਵਰਟੇਕ ਕਰਦੇ ਸੀ ਜੀ ਤੇ ਇਧਰੋਂ ਟਰਾਲੀ ਨੂੰ ਕ੍ਰੋਸ ਕਰਦੇ ਸੀ ਕਾਰ ਵਾਲੇ।
ਅੱਛਾ, ਧੁੰਦ ਦਾ ਕੀ ਕੀ ਕਾਰਨ ਕੀ ਰਿਹਾ?
ਧੁੰਦ ਦੇ ਕਾਰਨ accident ਹੋਇਆ ਜੀ।
ਧੁੰਦ ਦੇ ਕਾਰਨ ਹੋਇਆ।
ਹਾਂਜੀ,
ਕਿੰਨੇ ਕੁ ਸਾਧਨ ਵੀੜੇ?
ਕਿੰਨੇ ਕੁ ਵਾਹਨ?
ਤਿੰਨ ਸਾਧਨ ਭਿੜੇ ਜੀ।
ਤਿੰਨ।
ਕਿਹੜੇ ਕਿਹੜੇ?
ਇੱਕ ਟਰੈਕਟਰ ਹੈ ਜੀ, ਇੱਕ ਪਿਕਅਪ ਡਾਲਾ ਹੈ ਤੇ ਇੱਕ ਕਾਰ ਹੈ ਜੀ।
ਹੂੰ ਕੋਈ ਘਾਇਲ ਹੋਇਆ ਇਹਦੇ ਵਿੱਚ?
ਨਹੀਂ ਜੀ, ਘਾਇਲ ਕੋਈ ਨਹੀਂ ਹੋਇਆ, ਬਚਤ ਹੈ ਜੀ।
ਅੱਛਾ, ਗੱਡੀ ਅਹ, ਰੋਡ ਕਿੰਨੀ ਕੁ ਦੇਰ ਬਲੋਕ ਰਹੀ ਹੈ ਜੀ?
ਅ, ਰੋਡ ਘ- ਘੱਟੋ ਘੱਟ ਵੀ ਪੌਣਾ ਘੰਟਾ ਬਲੌਕ ਰਹੀ ਹੈ।
ਹੂੰ ਕੋਈ ਹੋਰ ਦੇ ਵੀ ਕੋਈ ਵਾਹਨ ਫਸੇ ਇਹਦੇ ਵਿੱਚ?
ਹਾਂਜੀ, ਵਾਹਨ ਬਹੁਤ ਸੀਗੇ ਜੀ, ਇੱਥੇ ਜਾਮ ਲੱਗ ਗਿਆ ਸੀ ਪੂਰਾ।
ਜਾਮ ਕਾਫੀ ਲੱਗਿਆ ਜੀ। ਠੀਕ ਹੈ। ਹੋਇਆ ਹਾਦਸਾ ਜੀ?
ਜੀ ਓਵਰਟੇਕ ਕਰਦੇ ਸੀ ਜੀ ਤੇ ਇਧਰੋਂ।